नमस्कार, आप देख रहे हैं V.kranti News.
Sir, ਕੀ ਹੈ ਜੀ ਪੂਰਾ ਮਾਮਲਾ ਜੀ?
ਪੰਜਾਬ ਸਰਕਾਰ ਵੱਲੋਂ ਗੈਂਗਸਟਰਾਂ ਅਤੇ ਮਾੜੇ ਅਨਸਰਾਂ ਵਿਰੁੱਧ ਵਿੱਢੀ ਮੁਹਿੰਮ ਦੇ ਤਹਿਤ ਕਮਿਸ਼ਨਰੇਟ ਪੁਲਿਸ ਜਲੰਧਰ ਵੱਲੋਂ ਸੀਆਈਏ ਸਟਾਫ ਦੀ ਟੀਮ ਵੱਲੋਂ ਪਿਛਲੇ ਦਿਨ ਦੋ ਨਾਮੀ ਬਦਮਾਸ਼ਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤਿੰਨ ਪਿਸਟਲ ਅਤੇ ਛੇ ਜਿੰਦਾ ਕਾਰਤੂਸ ਬਰਾਮਦ ਕੀਤੇ ਹਨ। ਇਹਨਾਂ ਖਿਲਾਫ ਮੁਕੱਦਮਾ ਨੰਬਰ ਦੋ ਸੌ ਸੱਤ ਇੱਕੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਆਰਮਸ ਐਕਟ ਦੇ ਅਧੀਨ ਭਾਰਗੋ ਕੈਂਪ ਥਾਣੇ ਵਿਖੇ ਦਰਜ ਕੀਤਾ ਗਿਆ ਅਤੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ। ਇਹਨਾਂ ਵਿੱਚੋਂ ਇੱਕ ਦੋਸ਼ੀ ਰੋਹਨ ਕਲਿਆਣ, ਜਿਹੜਾ ਪਹਿਲਾਂ ਵੀ ਇੱਕ ਮੁਕੱਦਮੇ ਵਿੱਚ ਆਰਮਸ ਐਕਟ ਦੇ ਉਹਦੇ ਖਿਲਾਫ ਦਰਜ ਸੀ, ਉਹਦੇ ਵਿੱਚ ਭਗੌੜਾ ਸੀ, ਉਸ ਨੂੰ ਵੀ ਕਾਬੂ ਕੀਤਾ ਗਿਆ ਹੈ। ਇਹਨਾਂ ਦੀ ਗ੍ਰਿਫਤਾਰੀ ਨਾਲ ਕਮਿਸ਼ਨਰੇਟ ਪੁਲਿਸ ਜਲੰਧਰ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਅਤੇ ਹੋਰ ਵੀ ਵਾਰਦਾਤਾਂ ਟਰੇਸ ਹੋਣ ਦੀ ਉਮੀਦ ਹੈ। ਇਹਨਾਂ ਨੇ ਪਿਛਲੇ ਦਿਨੀ ਵੀ ਦੋ ਨੰਬਰ ਥਾਣੇ ਦੇ ਏਰੀਏ ਵਿੱਚ ਫਾਇਰਿੰਗ ਕਰਕੇ ਕਿਸੇ ਨੂੰ ਧਮਕੀ ਦਿੱਤੀ ਸੀ, ਉਸ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ।
नमस्कार, आप देख रहे हैं V.kranti News.